ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਦਿਖਾ ਰਹੀ ਹੈ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਤੋਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ 25 ਸਾਲਾਂ ਤੋਂ ਸਿੱਖਿਆ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੇ ਵੈਬਟੈਕ ਕੰਪਿਊਟਰ ਸੈਂਟਰ ਦੀਆਂ, ਜਿੱਥੇ ਲਗਾਤਾਰ ਪਿਛਲੇ ਸਾਲਾਂ ਤੋਂ ਹਰ ਤਿਉਹਾਰ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ, ਤੇ ਤਸਵੀਰਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਕਿ ਸਾਵਣ ਦੇ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਵਿਦਿਆਰਥੀ ਮਨਾ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੈਬਟੈਕ ਕੰਪਿਊਟਰ ਸੈਂਟਰ ਦੇ ਮੁੱਖ ਪ੍ਰਬੰਧਕ ਜਿੱਥੇ ਖੁਦ ਇਸ ਗਿੱਧੇ ਦੇ ਵਿੱਚ ਸ਼ਾਮਲ ਹੋ ਕੇ ਰੌਣਕਾਂ ਵਧਾ ਰਹੇ ਨੇ, ਉੱਥੇ ਹੀ ਵਿਦਿਆਰਥੀ ਵੀ ਗਿੱਧਾ ਡਾਂਸ, ਫੋਕ ਡਾਂਸ, ਬੋਲੀਆਂ ਤੋਂ ਇਲਾਵਾ ਪੰਜਾਬੀ ਕਲਚਰ ਜੋ ਸਾਡੇ ਤੋਂ ਦੂਰ ਹੁੰਦਾ ਜਾ ਰਿਹਾ ਹੈ, ਉਸ ਦੀਆਂ ਵੰਨਗੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੈਬਟੈਕ ਕੰਪਿਊਟਰ ਸੈਂਟਰ ਦੇ ਮੁੱਖ ਪ੍ਰਬੰਧਕ ਮੈਡਮ ਨਿਰਮਲਜੀਤ ਕੌਰ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉੱਥੇ ਹੀ ਮੈਡਮ ਨੇਹਾ ਰਾਣੀ, ਸਰਬਜੀਤ ਕੌਰ ਤੋਂ ਇਲਾਵਾ ਵਿਦਿਆਰਥੀਆਂ ਨੇ ਖੂਬ ਇੰਜੋਏ ਕੀਤਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਹ ਉਹੀ ਵੈਬਟੈਕ ਕੰਪਿਊਟਰ ਸੈਂਟਰ ਹੈ ਜਿਨ੍ਹਾਂ ਦੇ ਮੁੱਖ ਪ੍ਰਬੰਧਕ ਮੋਦੀ ਖਾਨਾ ਫਰਨੀਚਰ ਐਂਡ ਇਲੈਕਟ੍ਰੋਨਿਕਸ ਜੋ ਪਿਛਲੇ ਸਾਲਾਂ ਤੋਂ ਚਲਾ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਫਰਨੀਚਰ ਪੈਕੇਜ ਹੈ ਜਿਹੜਾ ਉਹ 35,000 ਚ ਪੰਜ ਆਈਟਮਾਂ ਦਿੱਤੀਆਂ ਜਾਂਦੀਆਂ ਨੇ, ਉੱਥੇ 41,000 ਚ ਸੱਤ ਆਈਟਮਾਂ ਦਿੱਤੀਆਂ ਜਾਂਦੀਆਂ ਨੇ। ਭਾਵ ਨਾਲੋਂ ਨਾਲ ਲੋਕ ਸੇਵਾ ਵੀ ਕਰਦੇ ਨੇ। ਆਮ ਬਾਜ਼ਾਰ ਨਾਲੋਂ ਕਾਫੀ ਜਿਹੜਾ ਸਸਤਾ ਤੇ ਪਾਏਦਾਰ ਟਿਕਾਊ ਜਿਹੜਾ ਸਮਾਨ ਹੈ ਇਲੈਕਟ੍ਰੋਨਿਕਸ ਦਾ, ਭਾਵੇਂ ਲੱਕੜ ਦਾ ਹੋਵੇ ਭਾਵੇਂ ਇਲੈਕਟ੍ਰੋਨਿਕਸ ਦਾ ਹੋਵੇ, ਉਹ ਕਾਫੀ ਘੱਟ ਰੇਟਾਂ ਦੇ ਵਿੱਚ ਦਿੱਤਾ ਜਾਂਦਾ। ਤੇ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ ਇਹ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਮਨਾ ਰਹੇ ਨੇ ਤੇ ਸਟੂਡੈਂਟ ਖੂਬ ਇੰਜੋਏ ਵੀ ਕਰਦੇ ਨੇ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਪਹਿਲਾਂ ਤੁਸੀਂ ਗਿੱਧੇ ਨੂੰ ਤੇ ਬੋਲੀਆਂ ਨੂੰ ਇੰਜੋਏ ਕਰੋ, ਉੱਥੇ ਫਿਰ ਤੁਹਾਨੂੰ ਸੁਣਾਵਾਂਗੇ ਕਿ ਸਟੂਡੈਂਟਾਂ ਨੇ ਆਪਣੇ ਦਿਲ ਦੇ ਜਿਹੜੇ ਵਲਵਲੇ ਨੇ ਉਹ ਕਿਸ ਤਰ੍ਹਾਂ ਪੇਸ਼ ਕੀਤੇ ਨੇ ਤੇ ਕੀ ਕਹਿਣਾ ਹੈ ਪ੍ਰਬੰਧਕ ਬੀਬਾ ਨਿਰਮਲਜੀਤ ਕੌਰ ਦਾ ਤੇ ਕੀ ਕਹਿਣਾ ਹੈ ਮੋਦੀ ਖਾਨਾ ਦੇ ਮੁੱਖ ਪ੍ਰਬੰਧਕ ਸਤਨਾਮ ਸਿੰਘ ਜੀ ਦਾ। ਆਓ ਤੁਸੀਂ ਵੀ ਸੁਣ ਲਓ।
ਤੇ ਪਾਉਣੀ ਆਂ, ਕੱਖ ਕੱਖ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ, ਕੱਖ ਕੱਖ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ।
ਤੀਆਂ ਦਾ ਪ੍ਰੋਗਰਾਮ ਮਨਾਇਆ ਅਸੀਂ ਨੇ ਸਭ ਨੇ। ਅੱਜ ਦੇ ਇਸ ਵੈਬਟੈਕ ਇੰਸਟੀਚਿਊਟ ਦੇ ਵਿੱਚ ਅਸੀਂ ਤੀਆਂ ਦਾ ਤਿਓੁਹਾਰ ਮਨਾਇਆ, ਜਿਹਦੇ ਵਿੱਚ ਅਸੀਂ ਬਹੁਤ ਸਾਰਿਆਂ ਨੇ ਪਾਰਟੀਸਪੇਟ ਕੀਤਾ ਹੈ। ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹ ਸਭ ਕੁਝ ਸਾਡੇ ਟੀਚਰਸ ਦੀ ਮਿਹਨਤ ਕਰਕੇ ਹੀ ਹੋਇਆ, ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ, ਤਾਂ ਕਰਕੇ ਅਸੀਂ ਅੱਜ ਇਹ ਤਿਓੁਹਾਰ ਮਨਾਇਆ ਗਿਆ ਗਾ।
ਤੁਹਾਨੂੰ ਕਿਵੇਂ ਲੱਗਦਾ ਵੀ ਕਿਵੇਂ
ਸਾਨੂੰ ਇਹ ਬਹੁਤ ਵਧੀਆ ਲੱਗਿਆ। ਇਹ ਪੰਜਾਬੀ ਕਲਚਰ ਨੂੰ ਵੀ ਅੱਗੇ ਲੈ ਕੇ ਜਾ ਰਹੇ ਆ। ਮਤਲਬ ਜਿਵੇਂ ਪਹਿਲਾਂ ਤੀਆਂ ਮਨਾਈਆਂ ਜਾਂਦੀਆਂ ਸੀ, ਉਹਦੀ ਇੱਕ ਝਲਕ ਅੱਜ ਇਸ ਤੀਆਂ ਦੇ ਤਿਓੁਹਾਰ 'ਚ ਦਿਖਾਈ ਗਈ ਆ।
ਅੱਜ ਇਸ ਵੈਬਟੈਕ ਦੇ ਇੰਸਟੀਚਿਊਟ ਦੇ ਵਿੱਚ ਵੀ ਅੱਜ ਤੀਆਂ ਦਾ ਪ੍ਰੋਗਰਾਮ ਲੱਗਿਆ ਜੀ, ਅਤੇ ਜੋ ਕਿ ਸਾਨੂੰ ਅੱਜ ਬਹੁਤ ਵਧੀਆ ਲੱਗਿਆ ਅਤੇ ਸਾਨੂੰ ਸਾਰੇ ਟੀਚਰਾਂ ਨੇ ਸਪੋਰਟ ਕੀਤਾ। ਜੋ ਕਿ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜੋ ਤੀਆਂ ਲੱਗਦੀਆਂ ਸੀ ਜੀ, ਉਹ ਅੱਜ ਇਸ ਦੇ ਸਮੇਂ ਵਿੱਚ ਵੀ ਉਹਦੀ ਝਲਕ ਦਿਖਾਈ ਗਈ ਹੈ ਜੀ, ਜਿਸ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ।
ਟੀਚਰਾਂ ਦਾ ਸਹਿਯੋਗ ਕਿੰਨਾ ਕੁ ਮਿਲਿਆ ਤੁਹਾਨੂੰ?
ਸਾਨੂੰ ਬਹੁਤ ਸਹਿਯੋਗ ਮਿਲਿਆ ਸਰ ਵੀ।
ਟੀਚਰ ਕਿਵੇਂ ਉਹ ਕਰਦੇ ਨੇ ਸਪੋਰਟ ਇਹਨੂੰ?
ਸਰ, ਬਹੁਤ ਵਧੀਆ ਸਪੋਰਟ ਕਰਦੇ ਨੇ ਵੀ ਸਾਨੂੰ ਕਦੇ ਇੰਝ ਨਹੀਂ ਲੱਗਿਆ ਹੈਗਾ ਵੀ ਜਿਵੇਂ ਕਿ ਸਾਨੂੰ ਵੀ ਕੁਝ ਨਹੀਂ ਦੱਸਿਆ ਜਾ ਰਿਹਾ, ਸਾਰਾ ਕੁਛ ਵਧੀਆ ਕੀਤਾ। ਮੈਮ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ, ਜਿਹਦੇ ਕਾਰਨ ਵੀ ਅੱਜ ਦਾ ਤਿਉਹਾਰ ਸਾਡਾ ਬਹੁਤ ਵਧੀਆ ਮਨਾਇਆ ਜਾ ਗਿਆ।
ਤੁਸੀਂ ਕਿਵੇਂ ਕਹਿੰਦੇ ਹੋ ਕਿ ਪ੍ਰੋਗਰਾਮ ਇਹ ਮਨਾਉਂਦੇ ਰਹਿਣ ਕਿਵੇਂ?
ਨਹੀਂ ਮੈਂ ਸਰ ਵੀ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਅਤੇ ਅੱਗੇ ਵੀ ਮਨਾਇਆ ਜਾਵੇਗਾ ਜੀ।
ਵੈਬਟੈਕ ਇੰਸਟੀਚਿਊਟ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਅਤੇ ਸਾਨੂੰ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਯਾਨੀ ਕਿ ਪੁਰਾਣੇ ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਨੇ ਅਤੇ ਬਹੁਤ ਵਧੀਆ ਲੱਗਿਆ। ਇੱਕ ਪੁਰਾਣੇ ਸੱਭਿਆਚਾਰ ਦੀ ਝਲਕ ਦਿਖਾਈ ਦਿੱਤੀ ਅਤੇ ਇਹ ਹਰ ਸਾਲ ਮਨਾਇਆ ਜਾਂਦਾ ਹੈ ਅਤੇ ਅੱਗੇ ਵੀ ਮਨਾਇਆ ਜਾਵੇਗਾ।
ਦੀਪ ਕੌਰ ਹੈ। ਅੱਜ ਸਾਡੇ ਸੈਂਟਰ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਕਿ ਅਗਲੇ ਸੱਭਿਆਚਾਰ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਸਾਡੇ ਸੈਂਟਰ ਵਿੱਚ ਇਹ ਬਹੁਤ ਵਧੀਆ ਮਨਾਇਆ ਗਿਆ ਅਤੇ ਅੱਗੇ ਵੀ ਮਨਾਇਆ।
ਕਿਵੇਂ ਲੱਗਾ ਤੁਹਾਨੂੰ ਸੱਭਿਆਚਾਰ ਦਾ ਮਤਲਬ?
ਬਹੁਤ ਵਧੀਆ ਲੱਗਿਆ ਜੀ।
ਕਿਵੇਂ ਟੀਚਰਾਂ ਸਪੋਰਟ ਕਿਵੇਂ ਰਹੀ ਹੈ ਤੁਹਾਨੂੰ ਅੱਜ ਪ੍ਰੋਗਰਾਮ?
ਬਹੁਤ ਵਧੀਆ ਸਪੋਰਟ ਕਰਦੇ ਨੇ ਸਾਨੂੰ।
ਜੀਤ ਕੌਰ ਹੈ, ਮੈਂ ਵੈਬਟੈਕ ਇੰਸਟੀਚਿਊਟ ਦੇ ਓਨਰ ਹਾਂ। ਪਿਛਲੇ 25 ਸਾਲਾਂ ਤੋਂ ਅਸੀਂ ਇਹ ਕੰਪਿਊਟਰ ਸੈਂਟਰ ਆਪਣਾ ਰਨ ਕਰ ਰਹੇ ਹਾਂ। ਹਰ ਸਾਲ ਅਸੀਂ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਪੰਜਾਬੀ ਕਲਚਰ ਨੂੰ ਦਰਸਾਇਆ ਜਾਂਦਾ ਹੈ ਵੀ ਪਿੰਡਾਂ ਦੇ ਵਿੱਚ ਜਿਹੜੇ ਪਹਿਲਾਂ ਬੋਲੀਆਂ ਪਾਉਂਦੇ ਸੀਗੇ, ਗਿੱਧੇ ਪਾਉਂਦੇ ਸੀ, ਪੀਂਘਾਂ ਝੂਟਦੇ ਸੀ, ਪੰਜਾਬੀ ਤਿਉਹਾਰ ਜਿਹੜਾ ਇਹ ਤੀਆਂ ਦਾ ਬੜਾ ਮਨਾਇਆ ਜਾਂਦਾ ਸੀ, ਪਰ ਵਿੱਚੋਂ ਜੇ ਇਹ ਅਲੋਪ ਹੋ ਗਿਆ ਸੀ। ਪਰ ਹੁਣ ਇਹ ਅਲੋਪ ਹੋਣ ਦੇ ਕਾਰਨ ਵੀ ਅਸੀਂ ਚਾਹੁੰਦੇ ਹਾਂ ਵੀ ਆਪਣੀਆਂ ਜਿਹੜੀਆਂ ਨੌਜਵਾਨ ਆਪਣੀਆਂ ਬੱਚੀਆਂ ਨੇ, ਉਹ ਇਹਨਾਂ ਨੂੰ ਕਲਚਰ ਤੋਂ ਪਰੇ ਨਾ ਰਹਿਣ।
ਤਾਂ ਉਹਨਾਂ ਨੂੰ ਇਹ ਕਲਚਰ ਵਧੀਆ ਲੱਗੇ, ਇਹਦੇ ਵਾਸਤੇ ਸਾਨੂੰ ਇਹ ਉਪਰਾਲਾ ਅਸੀਂ ਹਰ ਵਾਰ ਕਰਦੇ ਹਾਂ ਤੀਆਂ ਦਾ, ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਸਟੂਡੈਂਟ ਨੇ ਉਹ ਪਾਰਟੀਸਪੇਟ ਕਰਦੇ ਨੇ ਗਿੱਧੇ ਵਿੱਚ, ਭੰਗੜੇ 'ਚ ਅਤੇ ਹੋਰ ਪਹਿਰਾਵਾ ਪੰਜਾਬੀ ਪਹਿਨ ਕੇ ਆਉਂਦੇ ਨੇ, ਪੰਜਾਬੀ ਗਹਿਣੇ ਪਹਿਨ ਕੇ ਆਉਂਦੇ ਨੇ। ਅਤੇ ਇਸ ਸਾਲ ਅਸੀਂ ਜਿਹੜੇ ਸਾਡੇ ਬੱਚੇ ਸਟੂਡੈਂਟ, ਕੁੜੀਆਂ ਖਾਸ ਕਰਕੇ ਗਰਲਜ਼, ਸਾਲ ਦੇ ਡਿਪਲੋਮੇ ਵਿੱਚ ਜੁਆਇਨਿੰਗ ਲੈਣਗੀਆਂ, ਕਰਨਗੀਆਂ, ਉਹਨਾਂ ਦੇ ਵਿੱਚ ਸਾਲ ਦੇ ਡਿਪਲੋਮਾ ਖਤਮ ਹੋਣ ਦੇ ਸਾਰ ਹੀ ਇੱਕ ਟੈਸਟ ਲਿੱਤਾ ਜਾਊਗਾ। ਉਹ ਟੈਸਟ ਦੇ ਵਿੱਚ ਜਿਹੜੇ ਬੱਚੇ ਦੀ ਪਰਫੋਰਮੈਂਸ ਮਤਲਬ ਕਿ 100% ਆਉਂਦੀ ਹੈ, ਉਹਦੀ ਫੀਸ ਪੂਰੀ ਦੀ ਪੂਰੀ ਮਾਫ ਕੀਤੀ ਜਾਊਗੀ, ਰਿਫੰਡ ਹੋ ਜੂਗੀ। ਯਾਨੀ ਕਿ ਜਿਹੜੇ ਬੱਚੇ ਦੀ 50% ਆ ਗਏ, 60% ਆ ਗਏ, ਉਸ ਹਿਸਾਬ ਨਾਲ ਉਸ ਬੱਚੇ ਦੀ ਫੀਸ ਰਿਫੰਡ ਕਰੀ ਜਾਊਗੀ। ਇਸ ਕਰਕੇ ਮੈਂ ਚਾਹੁੰਦੀ ਹਾਂ ਵੀ ਜਿਹੜੇ ਬੱਚੇ ਹੈਗੇ ਨੇ ਸਟੂਡੈਂਟ, ਵੱਧ ਤੋਂ ਵੱਧ ਸਾਡੇ ਕੰਪਿਊਟਰ ਕੋਰਸ ਦੇ ਵਿੱਚ ਦਾਖਲੇ ਲੈਣ ਅਤੇ ਇਹ ਆਪਣਾ ਇੰਸਟੀਟਿਊਟ ਹੈ, ਇਹਦੀ ਆਪਣੀ ਮਾਨਤਾ ਹੈਗੀ ਹੈ ਜਿਹੜੀ ਉਹ ਵਧਾਉਣ।
ਵੈਬਟੈਕ ਇੰਸਟੀਚਿਊਟ ਭਵਾਨੀਗੜ੍ਹ ਵੱਲੋਂ ਹਰ ਸਾਲ ਤੀਆਂ ਦਾ ਤਿਉਹਾਰ ਬੱਚਿਆਂ ਨਾਲ ਰਲ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਮਨਾਇਆ ਜਾਂਦਾ ਅਤੇ ਬੱਚਿਆਂ ਨੂੰ ਇਹਦੇ ਵਿੱਚ ਉਤਸ਼ਾਹਿਤ ਕਰਨ ਲਈ ਬੜੇ ਵਧੀਆ ਇਨਾਮ ਵੀ ਦਿੱਤੇ ਜਾਂਦੇ। ਜਿਹੜੇ ਜਿਹੜੇ ਬੱਚੇ ਇਹਦੇ 'ਚ ਪਾਰਟੀਸਪੇਟ ਕਰਦੇ ਨੇ, ਸਾਰਿਆਂ ਨੂੰ ਅਸੀਂ ਉਹਨਾਂ ਦੀ ਪਰਫੋਰਮੈਂਸ ਦੇ ਮੁਤਾਬਕ ਪ੍ਰਾਈਜ਼ ਵੀ ਦਿੰਦੇ ਹਾਂ, ਤਾਂ ਜੋ ਬੱਚੇ ਵੱਧ ਤੋਂ ਵੱਧ ਅੱਗੇ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਸਕਣ।
ਜੇ ਗੱਲ ਕਰੀਏ, ਅੱਜ ਤੱਕ ਦੇ ਬੱਚੇ ਜਿਹੜੇ ਨੇ ਮੋਬਾਈਲਾਂ ਤੱਕ ਜਾਂ ਕੰਪਿਊਟਰਾਂ ਤੱਕ ਸੀਮਿਤ ਰਹਿ ਗਏ।
ਹਾਂਜੀ, ਬਿਲਕੁਲ।
ਪੁਰਾਣਾ ਕਲਚਰ ਭੁੱਲ ਰਹੇ, ਕਿਵੇਂ ਦੇਖਦੇ?
ਹਾਂਜੀ, ਬਿਲਕੁਲ। ਅੱਜ ਦੇ ਬੱਚੇ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਹੀ ਵੜੇ ਹੋਏ ਨੇ। ਛੋਟਾ ਜਿਹਾ ਜਵਾਕ ਹੁੰਦਾ, ਮੋਬਾਈਲ ਚੱਕ ਕੇ ਖੇਡ ਰਿਹਾ ਹੁੰਦਾ। ਨਾ ਤਾਂ ਕੋਈ ਕਬੱਡੀ ਖੇਡਦਾ, ਨਾ ਕੋਈ ਘੋਲ ਕੁਸ਼ਤੀ ਕਰਦਾ ਅਤੇ ਨਾ ਹੀ ਕੋਈ ਤੀਆਂ ਦਾ ਤਿਉਹਾਰ ਮਨਾਉਂਦਾ। ਇੱਦਾਂ ਦੇ ਸਾਰੇ ਚੀਜ਼ਾਂ ਜਿਹੜੀਆਂ ਅਲੋਪ ਹੋ ਗਈਆਂ, ਜਦ ਕਿ ਅਲੋਪ ਹੋ ਰਹੀਆਂ ਸੀਗੀਆਂ, ਪਰ ਹੁਣ ਚਲੋ ਕੁਛ ਇੰਸਟੀਟਿਊਸ਼ਨ ਨੇ, ਕੁਝ ਅਦਾਰਿਆਂ ਨੇ, ਕੁਛ ਗੌਰਮੈਂਟ ਨੇ ਆਹ ਤੀਆਂ ਦਾ ਤਿਉਹਾਰ ਬੜੇ 2 ਕੁ ਸਾਲਾਂ ਤੋਂ ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਅੱਜ ਕੱਲ੍ਹ ਬੱਚਿਆਂ ਨੂੰ ਉਤਸ਼ਾਹ ਦੇਖਣ ਨੂੰ ਮਿਲਦਾ ਤਾਂ ਸਾਡੇ ਬੱਚੇ ਤਾਂ ਬਹੁਤ ਵਧੀਆ ਹੀ ਪਾਰਟੀਸਪੇਟ ਕਰਦੇ ਨੇ।